ਨਸ਼ੇੜੀਆਂ ਨੇ ਆ ਕੇ ਮੇਰੀ ਗੱਡੀ ਦੇ ਸ਼ੀਸ਼ਾ ਤੋੜ ਕੇ ਡਾਕੂਮੈਂਟ, ਐਂਪ, ਬੈਸ ਤੇ ਬੈਟਰੀ ਲਾ ਕੇ ਲੈ ਗਏ।
ਚੀਜ਼ ਦਾ ਜੀ ਉਹਨਾਂ ਨੂੰ ਡਰ ਨਹੀਂ ਰਿਹਾ, ਕੋਈ ਕੈਮਰਾ ਦਾ ਡਰ ਨਹੀਂ ਰਿਹਾ, ਸ਼ਰੇਆਮ ਆ ਕੇ ਕਰਦੇ ਕੰਮ ਜੋ ਵੀ ਆ। ਹੁਣ ਹਨੇਰੇ 'ਚ ਸਾਡਾ ਵੀ ਗੱਡੀ ਦਾ ਨੁਕਸਾਨ ਕੀਤਾ ਨਾਲੇ।
ਕੀ ਨਾਮ ਹੈ?
ਵੀਰੇ ਨੂੰ ਰਾਗ ਨਾਮ ਆ ਮੇਰਾ।
ਵੀਰੇ, ਕਿੱਥੋਂ ਦੇ ਰਹਿਣ ਵਾਲੇ?
ਵੀਰੇ, ਮੱਲਾਂ ਵਾਲਾ ਖਾਸ, ਹੁੰਦਲ ਕਲੋਨੀ, ਗਲੀ ਨੰਬਰ ਤਿੰਨ।
ਵੀਰੇ, ਕੀ ਮਾਮਲਾ ਕੀ ਹੈ?
ਵੀਰੇ, ਪਰਸੋਂ ਦੀ ਗੱਲ ਆ, ਅਸੀਂ ਮੋਗੇ ਗਏ ਸੀਗੇ। ਮੋਗੇ ਰਾਤ ਨੂੰ ਆ ਕੇ ਅਸੀਂ ਗੱਡੀ ਲਾਈ ਆ, ਸਭ ਕੁਝ ਸੈੱਟ ਸੀਗਾ ਅਤੇ ਵਿੱਚ ਰਾਤ ਹਨੇਰੀ ਚੱਲਦੀ ਪਈ। ਉਸ ਤੋਂ ਤੜਕੇ ਆ ਕੇ ਦੇਖਿਆ, ਸਾਡੀ ਗੱਡੀ ਦਾ ਸ਼ੀਸ਼ਾ ਟੁੱਟਾ ਹੋਇਆ ਸੀਗਾ, ਜੋ ਕਿ ਵਿੱਚੋਂ ਸਮਾਨ ਸਾਡਾ ਗਾਇਬ ਹੋਇਆ। ਐਂਪ ਬੇਸ ਐਂਪ ਬੇਸ ਗੱਡੀ ਦੇ ਕਾਗਜ਼ਾਤ, ਮਤਲਬ ਕਿ ਕਾਗਜ਼ਾਂ ਵਾਲਾ ਬੈਗ ਸੀ, ਵਿੱਚ ਚਾਰ ਤੋਂ ਪੰਜ ਹਜ਼ਾਰ ਰੁਪਈਆ ਸੀਗਾ, ਗੱਡੀ ਦੀ ਬੈਟਰੀ ਗਾਇਬ ਸੀ।
ਅੱਛਾ ਵੀਰੇ, ਲੱਗਦਾ ਤੁਹਾਨੂੰ ਕਿ ਕਿੰਨਾਂ ਵੱਲੋਂ ਇਹ ਵਾਰਦਾਤ ਕੀਤੀ ਗਈ ਹੈ?
ਨਸ਼ੇੜੀਆਂ ਦੇ ਕੰਮ ਹੀ ਲੱਗਦੇ ਜੀ।
ਅੱਛਾ, ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ ਤੇ ਉਸ ਦੇ ਕਾਰਨ ਜਿਹੜੇ ਨਸ਼ਾ ਨਸ਼ਈਆਂ ਨੂੰ ਨਸ਼ਾ ਕਰਨ ਦੇ ਲਈ।
ਕਿਸੇ ਚੀਜ਼ ਦਾ ਜੀ ਉਹਨਾਂ ਨੂੰ ਡਰ ਨਹੀਂ ਰਿਹਾ, ਕੋਈ ਕੈਮਰਿਆਂ ਦਾ ਡਰ ਨਹੀਂ ਰਿਹਾ, ਸ਼ਰੇਆਮ ਆ ਕੇ ਕਰਦੇ ਕੰਮ ਜੋ ਵੀ ਆ। ਹੁਣ ਹਨੇਰੇ 'ਚ ਸਾਡਾ ਵੀ ਗੱਡੀ ਦਾ ਨੁਕਸਾਨ ਕੀਤਾ ਨਾਲੇ।
ਬ੍ਰਦਰ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਟੋਟਲ ਤਾਂ ਦਸ ਤੋਂ ਪੰਦਰਾਂ ਹਜ਼ਾਰ ਦਾ ਨੁਕਸਾਨ ਹੈਗਾ।
ਅੱਛਾ, ਕੀ ਕੀ ਚੀਜ਼ਾਂ ਗਾਇਬ ਸੀਗੀਆਂ ਵੀਰੇ?
ਐਂਪ, ਬੇਸ, ਬੈਟਰੀ ਅਤੇ ਗੱਡੀ ਦੇ ਕਾਗਜ਼ਾਤ ਜੋ ਸਭ ਤੋਂ ਮੇਨ ਸੀਗੇ, ਅਤੇ ਵਿੱਚ ਉਹਨਾਂ ਕੋਈ ਨਗਦੀ ਪੈ ਸੀ, ਕਾਗਜ਼ਾਂ ਵਾਲਾ ਬੈਗ ਹੀ ਗਿਆ ਜੀ।
ਤੇ ਬ੍ਰਦਰ, ਤੁਸੀਂ ਗੱਡੀ ਹਰ ਰੋਜ਼ ਜਾਂ ਹਰ ਵਕਤ ਇੱਥੇ ਖਿਲਾਰਦੇ?
ਇੱਥੇ ਹੀ ਖੜ੍ਹੀ ਹੁੰਦੀ ਗੱਡੀ ਸਾਡੀ ਜੀ।
ਅੱਛਾ, ਤੇ ਕੀ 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 ਕਹਿਣਾ ਚਾਹੁੰਦੇ ਵੀਰੇ?
ਕਹਿਣਾ ਕਿ ਬਸ ਚੋਰ ਜਲਦੀ ਤੋਂ ਜਲਦੀ ਫੜੀ ਜਾਣ, ਜੋ ਕਿ ਨਸ਼ੇ ਨੂੰ ਕੰਟਰੋਲ ਕੀਤਾ ਜਾਵੇ। ਨਸ਼ੇ ਦੇ ਵਾਧੇ ਕਾਰਨ ਕਰਕੇ ਇਹ ਕੰਮ ਹੁੰਦੇ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਵੀ ਸ਼ਰਮਾ, ਵਾਰਡ ਨੰਬਰ ਦਸ ਮੱਲਾਂ ਦਾ ਰਹਿਣ ਵਾਲਾ। ਇਹ ਜੀ ਮੇਰੀ ਗੱਡੀ ਆਪਣੀ ਹੈ। ਚੌਵੀ ਤਰੀਕ ਨੂੰ ਅਸੀਂ ਮੋਗੇ ਗਏ ਸੀ।
ਹਾਂਜੀ।
ਕੋਈ ਲੇਟ ਆਏ ਹਾਂ, ਸੱਤ ਅੱਠ ਵਜੇ ਆ ਕੇ ਥੱਕੇ ਹੋਏ ਸੌਂ ਗਏ। ਜਦੋਂ ਰਾਤ ਨੂੰ ਲਾਈਟ ਗਈ ਹੈ, ਹਨੇਰੀ ਚੱਲੀ ਹੈ, ਉਦੋਂ ਨਸ਼ੇੜੀਆਂ ਨੇ ਆ ਕੇ ਮੇਰੀ ਗੱਡੀ ਦੇ ਸ਼ੀਸ਼ਾ ਤੋੜ ਕੇ ਵਿੱਚੋਂ ਡਾਕੂਮੈਂਟ, ਐਂਪ, ਬੈਸ ਤੇ ਬੈਟਰੀ ਲਾ ਕੇ ਲੈ ਗਏ ਹੈ। ਪੁਲਿਸ ਹੈ ਜਿਹੜੀ ਬਿਜੀ ਹੈ ਇਲੈਕਸ਼ਨ ਦੇ ਵਿੱਚ ਤੇ ਚੋਰਾਂ ਦੇ ਹੌਸਲੇ ਬੁਲੰਦ ਨੇ। ਇਹ ਨਸ਼ੇ ਕਰਕੇ, ਨਸ਼ੇ ਦੀ ਪੂਰਤੀ ਕਰਨ ਵਾਸਤੇ ਚੋਰੀਆਂ ਕਰਦੇ ਆ। ਸਾਡੀ ਸਰਕਾਰ ਅੱਗੇ ਰਿਕੁਐਸਟ ਹੈ ਕਿ ਨਸ਼ੇ 'ਤੇ ਕਾਬੂ ਪਾਇਆ ਜਾਵੇ, ਚੋਰੀਆਂ ਨੂੰ ਨੱਥ ਪਾਈ ਜਾਵੇ।